ਕਿ ਸੁਖਵਿੰਦਰ ਕਹਿੰਦੇ ਜੀ ਬਹੁਤ ਦਾਰੂ ਪੀਂਦਾ। ਮੈਂ ਕਿਹਾ ਅੱਛਾ, ਕਿੰਨੀ? ਕਹਿੰਦੇ ਬੋਤਲ ਡੇਢ ਬੋਤਲ ਪੀਂਦਾ। ਅੱਛਾ ਚੱਲ, ਮੈਂ ਕਿਹਾ ਲੈ ਫੜ, ਤੂੰ ਚਾਰ ਪੈਗ ਪੀ ਕੇ ਗਾ ਕੇ ਦਿਖਾ ਦੇ।
ਨਹੀਂ, ਤੁਸੀਂ ਮਤਲਬ ਸਟੇਜ ਤੋਂ ਭੱਜ ਰਹੇ ਸੀ, ਮਤਲਬ ਵੀ ਨਿਕਲੀਏ ਨਿਕਲੀਏ ਜਲਦੀ।
ਨਹੀਂ ਭੱਜ ਰਹੇ, ਮਤਲਬ ਸਟੇਜ ਤੋਂ ਇੱਕ ਵਾਰੀ ਪਰਫਾਰਮੈਂਸ ਹੁੰਦੀ ਆ, ਮੂਵ ਕਰ ਲੈਂਦੇ, ਕਦੇ ਕਦੇ ਕੁਇਕਲੀ ਮੂਵ ਕਰਦੇ ਆ, ਭੱਜ ਨਹੀਂ ਸੀ ਰਿਹਾ।
ਮੂੰਹ ਕਰ। ਜੀ ਜੀ।
ਉਹ ਫੜ ਕੇ ਲਟਕ ਹੀ ਗਿਆ।
ਅੱਛਾ ਜੀ।
ਉਹ ਮੇਰੀਆਂ ਅੱਖਾਂ ਬਾਹਰ, ਡੇਲੇ ਬਾਹਰ, ਉਹਨੂੰ ਫਿਰਨ। ਉਹ ਮੈਂ ਉਹਨੂੰ ਕਮਲਿਆ, ਉਹ ਪੁਲਿਸ ਵਾਲਿਆਂ ਨੇ ਫੜ ਲਿਆ। ਉਹ ਮੈਂ ਤੂੰ ਚਾਹੁੰਦਾ ਕਿ? ਕਹਿੰਦਾ ਟਾਈ। ਉਹ ਉਹਨੂੰ ਮੈਂ ਟਾਈ ਲਾਹ ਕੇ ਦਿੱਤੀ, ਬਾਅਦ ਚ ਮੇਰੇ ਸੌ ਰੁਪਏ ਧਰ ਗਿਆ ਤਲੀ ਤੇ, ਕਹਿੰਦਾ ਇੱਕ ਹੋਰ ਲੈ ਲਿਓ। ਜਿਹੜੇ ਜਿੱਥੇ ਜੋ ਵੀ ਗੀਤ ਸੰਗੀਤ ਹੋ ਰਿਹਾ ਪੰਜਾਬੀ 'ਚ, ਉਹ ਸਾਰਾ ਪੂਰਾ ਕੁਣਬਾ ਨਹੀਂ ਖਰਾਬ ਯਾਰ।
ਹੂੰ
ਚੰਗੇ ਆਰਟਿਸਟ ਮੈਂ ਹੁਣ ਕਿਸੇ ਚਾਰ ਪੰਜ ਦੇ ਨਾਲ ਲੈ ਲਏ ਤੇ ਦੂਜਾ ਦੇ ਨਹੀਂ ਲਿੱਤੇ, ਉਹ ਕੰਮ ਖਰਾਬ ਹੋ ਜਾਣਾ।
ਹੂੰ ਹੂੰ। ਨਹੀਂ, ਬਿਲਕੁਲ।
ਪਰ ਹੈਗੇ ਆ, ਪੂਰਾ ਪੰਜਾਬ ਹੀ ਮੈਨੂੰ ਬਬਲੂ ਕਹਿੰਦਾ, ਮੈਨੂੰ ਸੁਖਵਿੰਦਰ ਤਾਂ ਹੁਣੇ ਹੀ ਕਹਿਣ ਲੱਗ ਪਏ ਕਦੇ ਵਿੱਚ ਵਿੱਚ ਜੇ।
ਅੱਛਾ। ਹੂੰ ਹੂੰ
ਪੂਰਾ ਪੰਜਾਬ ਹੀ ਮੈਨੂੰ ਬਬਲੂ ਹੀ ਦੇ ਨਾਂ ਤੇ ਜਾਣਦਾ ਅੱਜ ਵੀ।
ਹੂੰ ਹੂੰ।
ਓਏ ਬਬਲੂ ਇੱਧਰ ਆ ਓਏ। ਤੇ ਮੈਂ ਕਿਹਾ ਠੀਕ ਹੈ, ਫਿਰ ਬੀਣ ਤੇ ਲਿਖ ਦੂੰ।
ਅੱਛਾ ਜੀ।
ਤੇ ਉਹ ਫਿਰ ਉਹ ਲੇਖਣੀ ਨੂੰ ਜਦੋਂ ਪੜ੍ਹਦੇ, ਜਿੱਦਾਂ ਮਾਨ ਸਾਹਿਬ ਨੇ ਜਦੋਂ ਮੈਂ ਜਦੋਂ ਪਹਿਲੇ ਮੌਕੇ ਵੀ ਮਿਲਿਆ ਸੀ, ਮਾਨ ਸਾਹਿਬ ਨੇ ਕਿਹਾ ਸੀ ਲਫ਼ਜ਼ਾਂ ਨੂੰ ਗਾਉਣਾ ਸਿੱਖ ਲੈ, ਬਸ ਚੜ੍ਹਦੀ ਕਲਾ 'ਚ ਰਹੇਗਾ, ਲਫ਼ਜ਼ਾਂ ਨੂੰ ਗਾਉਣਾ ਸਿੱਖ ਲੈ। ਮੈਂ ਤੁਹਾਨੂੰ ਹੁਣੇ ਦੱਸਿਆ ਨਾ ਕਿ ਬਾਬੇ ਨਾਨਕ ਨੇ ਉੱਦਾਂ ਦੀ ਦੁਨੀਆ ਹੀ ਨਹੀਂ ਬਖਸ਼ੀ ਮੈਨੂੰ, ਬਸ ਇੱਕ ਲੌ ਜਿਹੀ ਲੱਗੀ ਰਹਿੰਦੀ ਹੈ।
ਹੂੰ
ਕਈ ਵਾਰੀ ਐਸੀ ਮੂਵਮੈਂਟ ਵੀ ਹੁੰਦੀ, ਮੈਂ ਬੈਕਫੁੱਟ ਮੈਂ ਬਹੁਤ ਜਲਦੀ ਹੋ ਜਾਂਦਾ, ਜਿੱਥੇ ਮੈਨੂੰ ਦਿਖ ਦਿਖਦਾ ਕਿਤੇ ਨੈਗੇਟਿਵਿਟੀ ਹੋਣ ਵਾਲੀ ਹੈ ਜਾਂ ਇੱਥੇ ਲਾਲਚ ਦੀ ਦੁਨੀਆ ਮੇਰੇ ਵਾਸਤੇ ਖੜੀ ਹੋ ਸਕਦੀ ਹੈ।
ਹੂੰ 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 ਹੂੰ। ਹਾਂ, ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਜ਼ਿਆਦਾ ਸਮਾਂ ਲਾ ਕੇ ਸਮੇਂ ਸਾਡੇ ਨਾਲ ਉਹ ਸ਼ਖਸੀਅਤ ਨੇ ਜਿਨ੍ਹਾਂ ਦੇ ਅਸੀਂ ਕਹਿ ਦਈਏ ਕਿ ਆਵਾਜ਼, ਚਾਹੇ ਉਹ ਖੇਡ ਮੈਦਾਨ ਹੋਣ, ਚਾਹੇ ਉਹ ਸਟੇਜਾਂ ਹੋਣ, ਜਦੋਂ ਬੋਲਦੇ ਤਾਂ ਰੂਹ ਕੰਡੇ ਖੜੇ ਹੋ ਜਾਂਦੇ। ਸਭ ਤੋਂ ਪਹਿਲਾਂ ਸਵਾਗਤ ਹੈ ਜੀ ਸੁਖਵਿੰਦਰ ਡੇਲੀ ਪੋਸਟ ਪੰਜਾਬੀ ਤੇ ਜੀ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਬੈਸਟ ਵਿਸ਼ਿਜ਼ ਦਿੰਦਾ, ਖੁਸ਼ ਰਹੋ, ਤੰਦਰੁਸਤ ਰਹੋ, ਆਬਾਦ ਰਹੋ, ਹੱਸਦੇ ਖੇਡਦੇ ਰਹੋ ਤੇ ਹਸਾਉਂਦੇ ਰਹੋ ਤੇ ਹੱਸਣ ਦਿਓ ਤੇ ਹੱਸੋ।
ਨਾਗਨੀ ਅੱਜ ਅਸੀਂ ਜਦੋਂ ਸੁਣਿਆ ਨਾ, ਤਾਂ ਅਸੀਂ ਉਹਨੂੰ ਕਿਹਾ ਦੂਜੀ ਵਾਰੀ ਪਲੇ ਕਰੋ, ਤੇ ਜਦੋਂ ਹੌਲੀ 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 ਅੰਦਰੋਂ ਖੂਨ ਦੇ ਜਿਵੇਂ ਨਾ ਉਬਾਲੇ ਸ਼ੁਰੂ ਹੋ ਜਾਂਦੇ ਜਦੋਂ ਸ- ਤੁਹਾਡੇ ਗਾਣੇ ਸੁਣਦੇ ਆ ਕਿਤੇ ਵੀ।
ਹਾਂ, ਇਹ ਕਨਸੈਪਟ ਮਾਨ ਸਾਹਿਬ ਦਾ ਲਿਖਿਆ ਵਾ ਤੇ ਮਾਨ ਸਾਹਿਬ ਨੇ ਜਦੋਂ ਗੀਤ ਲਿਖਿਆ ਤੇ ਉਹਨਾਂ ਦੇ ਦਿਮਾਗ 'ਚ ਇਹ ਸੀ ਕਿ ਤੇਰੇ ਗਲੇ 'ਚ ਬੀਣ ਵੱਜਦੀ ਆ, ਤੇ ਮੈਂ ਕਿਹਾ ਠੀਕ ਹੈ, ਫਿਰ ਬੀਣ ਤੇ ਲਿਖ ਦਿਓ।
ਜੀ। ਹੂੰ। ਅੱਛਾ ਜੀ।
ਤੇ ਉਹ ਫਿਰ ਉਹ ਲੇਖਣੀ ਨੂੰ ਜਦੋਂ ਪੜ੍ਹਦੇ, ਜਿੱਦਾਂ ਮਾਨ ਸਾਹਿਬ ਨੇ ਜਦੋਂ ਮੈਂ ਜਦੋਂ ਪਹਿਲੇ ਮੌਕੇ ਵੀ ਮਿਲਿਆ ਸੀ, ਮਾਨ ਸਾਹਿਬ ਨੇ ਕਿਹਾ ਸੀ ਲਫ਼ਜ਼ਾਂ ਨੂੰ ਗਾਉਣਾ ਸਿੱਖ ਲੈ, ਬਸ ਤੂੰ ਚੜ੍ਹਦੀ ਕਲਾ 'ਚ ਰਹੇਗਾ, ਲਫ਼ਜ਼ਾਂ ਨੂੰ ਗਾਉਣਾ ਸਿੱਖ ਲੈ।
ਹੂੰ ਹੂੰ ਹੂੰ।
ਉਹ ਗੱਲ ਬਹੁਤ ਵੱਡੀ ਮੇਰੇ ਕੰਮ ਆਈ। ਉਹਨਾਂ ਨੇ ਜਦੋਂ ਲਫ਼ਜ਼ ਲਿਖੇ ਤੇ ਮੇਰੇ ਖਿਆਲ ਵਿਦਨ ਹਾਫ ਐਨ ਆਰ ਮੈਨੂੰ ਕਈ ਤਰ੍ਹਾਂ ਦਾ ਗਾਉਂਦਾ ਰਿਹਾ।
ਜੀ। ਹੂੰ
ਉਹ ਮੈਨੂੰ ਰੋਕਦੇ ਰਹੇ, ਮੈਂ ਗਾਉਂਦਾ ਹੀ ਰਿਹਾ, ਹੈ ਨਾ।
ਹੂੰ। ਸੱਪ ਕੱਢਦੇ ਫਿਰ ਹੈ।
ਹਾਂਜੀ ਹਾਂਜੀ। ਤੇ ਉਹ ਫਿਰ ਇੱਕ ਵਿਜ਼ਨ ਸੀ ਜਿਹੜਾ ਮੈਂ ਮੈਕਸੀਕੋ ਦੇਖਿਆ ਸੀ, ਉਹ ਵਿਜ਼ਨ ਮੈਨੂੰ ਭੁੱਲਿਆ ਨਹੀਂ।
ਜੀ ਜੀ ਜੀ। ਹੂੰ ਹੂੰ ਹੂੰ
ਉੱਥੇ ਮੈਂ ਪੰਜਾਬੀ ਗਾਣਿਆਂ ਨੂੰ ਮੈਕਸੀਕਨ ਕੰਬੀਨੇਸ਼ਨ 'ਚ, ਮੈਕਸੀਕਨ ਡਰੈਸਿੰਗ 'ਚ, ਔਰ ਮੈਕਸੀਕਨ ਬੋਲਦੇ ਵੀ ਆ, ਪੰਜਾਬੀ ਵੀ ਬੋਲਦੇ ਆ।
ਹੂੰ ਹੂੰ ਹੂੰ
ਉੱਨੀ ਸੌ ਦਸ 'ਚ ਲਾਂਚ ਹੋਇਆ ਸੀ।
ਅੱਛਾ ਜੀ।
ਉੱਥੇ ਜਦੋਂ ਮੈਂ ਉੱਥੇ ਪਰਫਾਰਮ ਵੀ ਕੀਤਾ ਮੈਂ ਮੁੰਡਾ ਸਾਊਥ ਹਾਲ ਦਾ, ਮੁੰਡਾ ਸਾਊਥ ਹਾਲ ਦਾ ਪਰਫਾਰਮ ਵੀ ਕੀਤਾ ਮੈਕਸੀਕਨ ਮਿਊਜ਼ੀਸ਼ੀਅਨਸ ਦੇ ਨਾਲ, ਤੇ ਉਹ ਉਹ ਮੈਨੂੰ ਉਹਦਾ ਦ੍ਰਿਸ਼ ਨਹੀਂ ਭੁੱਲਿਆ, ਉਹ ਮੈਂ ਇਹ 'ਚ ਇੰਪਲੀਮੈਂਟ ਕਰਤਾ।
ਜੀ ਜੀ ਬਿਲਕੁਲ। ਹੂੰ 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 ਅਸੀਂ ਤੁਹਾਡੇ ਗਲੇ ਦੀ ਗੱਲ ਕਰੀਏ, ਸਮੁੰਦਰ ਹੈ ਕਿ ਗਲਾ ਜਿਹੜਾ ਹੈਗਾ ਇਹ? ਕਿਉਂਕਿ ਇਸ ਗਲੇ 'ਚ ਜੋ ਕੁਝ ਨਿਕਲਦਾ ਹੈ, ਜਦੋਂ ਮੈਦਾਨਾਂ ਦੀ ਗੱਲ ਹੁੰਦੀ, ਖੇਡ ਮੈਦਾਨ ਦੀ ਹੁੰਦੀ, ਚੱਕ ਦੋ ਚੱਕ ਦੋ ਇੰਡੀਆ, ਤੇ ਕਿਆ ਬਾਤ, ਕਬੱਡੀ ਦੇਖੋ ਵਰਲਡ ਕੱਪ ਹੋਇਆ ਸੀ, ਤੇ ਇਹ ਕਿੱਥੋਂ ਇਹ ਚੀਜ਼ਾਂ ਜਿਹੜੀਆਂ ਪੈਦਾ ਹੁੰਦੀਆਂ ਨੇ?
ਕਬੱਡੀ, ਕਿਉਂਕਿ ਇਸ ਆਵਾਜ਼ 'ਚ ਕੋਈ ਕੰਟੈਸਟੈਂਟ ਨਹੀਂ ਬਹਿੰਦਾ, ਇਹ ਕਿਸੇ ਕੰਪੀਟੀਸ਼ਨ ਦਾ ਹਿੱਸਾ ਨਹੀਂ ਹੈ,
ਹੂੰ ਹੂੰ
ਇਹ ਸਿਰਫ
ਕਪਿਲ ਸ਼ਰਮਾ ਜਿਵੇਂ ਕਹਿੰਦਾ ਠੇਕਾ ਮਾਰ ਲਿਆ ਸਰਕਾਰਾਂ ਦੇ ਨਾਲ, ਕਹਿੰਦੇ ਨਾ ਦਸ ਵਜੇ ਤੋਂ ਬਾਅਦ ਇਹਨਾਂ ਦਾ ਬੈਨ ਕਰ ਦੇਣਗੇ।
ਹਾਂ। ਤੇ ਉਹ ਕਦੀ ਮੈਂ ਕਿਸੇ ਕੰਟੈਸਟ 'ਚ ਨਹੀਂ ਆਪਣੇ ਆਪ ਨੂੰ ਸਿੰਗਿੰਗ ਦੇ ਤੌਰ 'ਤੇ ਪਾਇਆ,
ਜੀ ਹੂੰ ਹੂੰ ਹੂੰ
ਕਿਉਂਕਿ ਮੈਨੂੰ ਲੱਗਦਾ ਕਿ ਮੈਂ ਇਹਨੂੰ ਬਹੁਤ ਰਿਲੈਕਸਿੰਗ ਅਤੇ ਬਹੁਤ ਰੂਹਾਨੀ ਤੌਰ 'ਤੇ ਮੈਂ ਇਹਨੂੰ ਮਹਿਸੂਸ ਕਰਦਾ।
ਹੂੰ ਵੀ ਕਦੇ ਕੰਟਰੋਵਰਸੀ 'ਚ ਨਾ ਅਸੀਂ ਕਦੇ ਉਹ ਜਿਹੀਆਂ ਚੀਜ਼ਾਂ ਕਿਸੇ ਨਾਲ ਆਪਾਂ ਕੰਪੀਟੀਸ਼ਨ ਨਹੀਂ ਕਦੇ ਵੀ, ਕਿਸੇ ਵੀ ਚਾਹੇ ਲਾਈਨ ਹੋਵੇ।
ਨਹੀਂ, ਮੈਂ ਉਹ ਉੱਦਾਂ ਦਾ ਮੈਂ ਤੁਹਾਨੂੰ ਹੁਣੇ ਦੱਸਿਆ ਨਾ ਕਿ ਬਾਬੇ ਨਾਨਕ ਨੇ ਉੱਦਾਂ ਦੀ ਦੁਨੀਆ ਹੀ ਨਹੀਂ ਬਖਸ਼ੀ ਮੈਨੂੰ,
ਹੂੰ
ਬਸ ਇੱਕ ਲੌ ਜਿਹੀ ਲੱਗੀ ਰਹਿੰਦੀ ਹੈ।
ਹੂੰ
ਅਤੇ ਮੈਨੂੰ ਬੈਕਫੁੱਟ ਆਉਣਾ ਬਹੁਤ, ਕਈ ਵਾਰੀ ਐਸੀ ਮੂਮੈਂਟ ਵੀ ਹੁੰਦੀ, ਬੈਕਫੁੱਟ ਮੈਂ ਬਹੁਤ ਜਲਦੀ ਹੋ ਜਾਂਦਾ, ਜਿੱਥੇ ਮੈਨੂੰ ਦਿਖ ਦਿਖਦਾ ਕਿਤੇ ਨੈਗੇਟਿਵਿਟੀ ਹੋਣ ਵਾਲੀ ਆ ਜਾਂ ਇੱਥੇ ਲਾਲਚ ਦੀ ਦੁਨੀਆ ਮੇਰੇ ਵਾਸਤੇ ਖੜ੍ਹੀ ਹੋ ਸਕਦੀ ਹੈ, ਉਹ ਮੈਂ ਗਾਇਬ ਹੋ ਜਾਂਦਾ ਆਪਣੇ ਆਪ ਹੀ।
ਹੂੰ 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 ਹੂੰ
ਪਤਾ ਨਹੀਂ ਕੋਈ ਵਲੀ, ਕੋਈ ਸੰਤ ਮਹਾਤਮਾ ਜਿੱਦਾਂ ਨਾ ਮੇਰਾ ਪੱਲਾ ਫੜ ਕੇ ਮੈਨੂੰ ਸਾਈਡ 'ਤੇ ਕਰ ਦਿੰਦਾ, ਅਤੇ ਇਸ ਕਰਕੇ ਮੈਂ
ਹੂੰ ਹੂੰ ਕਿੰਨ ਕਿੰਨਾ ਕਿੰਨਾ ਦਾ ਮੰਨਦੇ ਹੋ ਤੁਹਾਡੇ ਤੇ ਆਸ਼ੀਰਵਾਦ, ਜਾਂ ਇੱਕ ਗੁਰੂ ਹੁੰਦਾ ਜਾਂ ਕਿਸੇ ਨੂੰ ਆਪਾਂ ਮੰਨਦੇ ਹੁੰਦੇ ਹਾਂ ਕਿ ਹਮੇਸ਼ਾ ਇੱਕ ਰੱਬ ਮੰਨ ਕੇ ਮੰਨਦੇ ਹਾਂ ਜਾਂ ਆਪਾਂ ਇੱਕ ਗੁਰੂ ਮੰਨਦੇ ਹਾਂ ਕਿਸੇ ਨੂੰ?
ਪਰਮਪਿਤਾ ਪਰਮਾਤਮਾ ਦੇ ਕਈ ਨਾਮ ਨੇ, ਕਈ ਨਾਮ ਨੇ, ਨਾਮ ਅਲੱਗ-ਅਲੱਗ ਨੇ, ਧਾਰਮਿਕ ਤੌਰ 'ਤੇ ਵੀ ਨਾਮ ਅਲੱਗ-ਅਲੱਗ ਨੇ, ਪਰ ਸੁਭਾਅ ਇੱਕੋ ਹੀ ਹੈ,
ਜੀ ਜੀ ਹੂੰ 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 ਸੁਨੇਹੇ ਇੱਕੋ ਹੀ ਨੇ।
ਸੁਭਾਅ ਇੱਕੋ ਹੀ ਹੈ, ਹਾਂ, ਸੁਨੇਹੇ ਇੱਕੋ ਹੀ ਨੇ।
ਹੂੰ
ਅਤੇ ਉੱਦਾਂ ਅਦਰਵਾਈਜ਼ ਕਿਉਂਕਿ ਮੈਨੂੰ ਸੀਰੀਅਸ ਸੀਰੀਅਸ ਰਹਿਣਾ ਚੰਗਾ ਨਹੀਂ ਲੱਗਦਾ, ਬਟ ਸਿੰਸੀਅਰ ਰਹਿਣਾ ਮੈਨੂੰ ਚੰਗਾ ਲੱਗਦਾ ਆਪਣੇ ਕੰਮ ਪ੍ਰਤੀ।
ਹੂੰ ਹੂੰ ਹੂੰ
ਫਿਰ ਲਾਈਟ ਹਾਰਟਡ ਮੂਵਮੈਂਟ ਵੀ ਆਉਣੀਆਂ ਚਾਹੀਦੀਆਂ ਵਾ, ਉਹਦੇ ਵਾਸਤੇ ਸਭ ਤੋਂ ਵਧੀਆ ਤੁਹਾਨੂੰ ਮੌਕਾ ਹੁੰਦਾ ਆਪਣੇ ਮਿੱਤਰਾਂ ਦੇ ਨਾਲ ਬਹਿਣਾ, ਜਿੱਥੇ ਕਿਸੇ ਤਰ੍ਹਾਂ ਦਾ ਕੋਈ ਲਾਲਚ ਨਹੀਂ ਇੱਕ ਦੂਜੇ ਨੂੰ, ਕੋਈ ਕੁਛ ਨਹੀਂ, ਆਪਣੇ ਦੋਸਤਾਂ ਨਾਲ ਬਹਿਣਾ, ਹਾਸਾ।
ਹੂੰ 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 ਗਲਾਸੀ ਖੜਕਾਉਂਦੇ ਹੋ ਕਿ ਨਹੀਂ?
ਗਲਾਸੀ ਕਦੇ ਹੁਣ ਗਲਾਸੀ ਕਿੰਨੀ ਕੁ ਲਾਈਏ, ਹੁਣ ਗਲਾਸੀ ਕਿਤੇ ਜੇਕਰ ਗਲਾਸੀਆਂ ਦੇ ਇੰਨੇ ਚਸਕੇ ਚੜ੍ਹ ਗਏ ਤੇ ਗਾਉਣਾ ਕਦੋਂ ਫਿਰ?
ਹੂੰ ਹੂੰ ਜੀ ਹੂੰ
ਕਈ ਵਾਰ ਕਹਿੰਦੇ ਹੁੰਦੇ ਮੈਨੂੰ ਕਿ ਸੁਖਵਿੰਦਰ ਕਹਿੰਦੇ ਜੀ ਬਹੁਤ ਦਾਰੂ ਪੀਂਦਾ।
ਹੂੰ
ਮੈਂ ਕਿਹਾ ਅੱਛਾ ਕਿੰਨੀ?
ਅੱਛਾ।
ਕਹਿੰਦੇ ਬੋਤਲ ਡੇਢ ਬੋਤਲ ਪੀਂਦਾ। ਅੱਛਾ ਚੱਲ, ਮੈਂ ਕਿਹਾ ਲੈ ਫੜ, ਤੂੰ ਚਾਰ ਪੈਗ ਪੀ ਕੇ ਗਾ ਕੇ ਦਿਖਾ ਦੇ।
ਹਾਂ
ਤੇ ਉਹੋ ਜਿਹੇ ਲੋਕੀ ਆਪਣੇ ਆਪ ਹੀ ਚੁੱਪ ਹੋ ਗਏ ਕਿ ਜੇਕਰ ਰਿਮੇਨ ਕਰਨਾ ਵਾ ਤਾਂ ਉਹਦੀਆਂ ਕੋਈ ਪ੍ਰੈਕਟਿਸਿਸ ਵੀ ਨੇ, ਉਹਦੇ ਵਾਸਤੇ ਕੁਝ ਡਿਸਿਪਲਿਨ ਅਡਾਪਟ ਕਰਨਾ ਪੈਣਾ ਵਾ।
ਹੂੰ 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 ਹੂੰ
ਸਭ ਤੋਂ ਵੱਡਾ ਡਿਸਿਪਲਿਨ ਹੈ ਵੈਲ ਬਿਹੇਵ ਰਹਿਣਾ,
ਹੂੰ ਬਿਲਕੁਲ। ਹੂੰ
ਆਚਰਣ ਅੱਛਾ ਰੱਖਣਾ, ਐਟੀਕੇਟ, ਮੈਨਰਿਜ਼ਮ।
ਹੂੰ
ਇੰਨਾ ਵੀ ਗਾਓਗੇ ਤਾਂ ਇੰਨਾ ਲੱਗੇਗਾ, ਤੇ ਜੇ ਇੰਨਾ ਆਉਂਦਾ ਵਾ, ਐਟੀਕੇਟਸ ਅੱਛੇ ਨਹੀਂ ਆ, ਤੇ ਉਹ ਵੀ ਕੰਮ ਨਹੀਂ ਆਉਣਗੇ।
ਹੂੰ ਹੂੰ ਹੂੰ
ਤੇ ਬਾਕੀ ਆਪਣੇ ਆਪਣੇ ਤਰ੍ਹਾਂ ਨਾਲ ਹਰ ਕੋਈ ਜੀ ਰਿਹਾ ਜੀ, ਜਿੱਦਾਂ ਵੀ ਉਹ ਜੀ ਰਿਹਾ ਚੰਗਾ ਜੀ ਰਿਹਾ।
ਨਾਗਣੀ 'ਚ ਜਦੋਂ ਅਸੀਂ ਗੰਨ ਜਿਹੜਾ ਉਹ ਲਾਈਨ ਹੈਗੀ, ਉੱਤੇ ਤੁਸੀਂ ਮੈਂਸ਼ਨ ਵੀ ਕੀਤਾ ਹੋਇਆ ਵੀ ਉਹ ਚੀਜ਼ ਅੱਜ ਯੂਜ਼ ਕਰਕੇ ਅੱਜ ਅਸੀਂ ਵਿਆਹਾਂ ਤੇ ਪਿੱਛੇ ਹੀ ਦੇਖਿਆ, ਇੱਕ ਮੁੰਡਾ ਗੰਨ ਵਰਤ ਰਿਹਾ, ਦੂਜੇ ਮੁੰਡਾ ਨਾਲ ਮਾ ਗੋਲੀ ਵੱਜਦੀ ਤੇ ਉਹ ਡਿੱਗ ਜਾਂਦਾ, ਲੋਕ ਫਿਰ ਨੱਚਦੇ, ਪਤਾ ਨਹੀਂ ਹੁੰਦਾ ਕੀ ਹੋ ਰਿਹਾ।
No gun,
ਕਿੰਨੇ ਇੰਸੀਡੈਂਟ ਹੁੰਦੇ ਨੇ, ਇਹ ਚੀਜ਼ਾਂ ਅਸੀਂ ਦੇਖਦੇ ਰਹਿੰਦੇ ਹਾਂ
I cannot be part of that, not at all.
ਜੀ। Enjoy ਦਾ ਮਤਲਬ ਗੰਨ ਨਹੀਂ ਹੈਗਾ।
ਨਹੀਂ, ਮੈਂ ਤੇ ਇਹ 'ਚ ਕਹਿ ਤਾ ਕਿ ਨੋ ਗਨ, ਓਨਲੀ ਫਨ।
ਹੂੰ
ਜਦੋਂ ਫਨ ਫਨ ਦੀ ਵਾਰੀ ਹੈ ਤੇ ਫਿਰ ਉੱਥੇ ਗਨ ਦਾ ਕੋਈ ਕੰਮ ਨਹੀਂ, ਨੋ ਗਨ।
ਹੂੰ ਤੇ ਅਸੀਂ ਇੱਕ ਤੁਹਾਡੀ ਗੱਲ ਸੁਣ ਰਹੇ ਸੀ, ਕਹਿੰਦੇ ਜਦੋਂ ਤੁਸੀਂ ਸਟੇਜ ਤੇ ਗਾਉਂਦੇ ਹੋ ਤੇ ਜਦੋਂ ਤੁਸੀਂ ਵਾਪਸੀ ਜਾਣਾ ਸਮਾਂ ਹੁੰਦਾ, ਦਰਸ਼ਕ ਕਹਿੰਦੇ ਨੇ ਪਿੱਛੇ ਪਿੱਛੇ ਹੁੰਦੇ ਨੇ, ਫਿਰ ਉਹ ਟਾਈ ਵਾਲੀ ਗੱਲ ਮੈਨੂੰ ਇੱਕ ਅੱਜ ਉਹ ਮੈਨੂੰ ਦੱਸਿਓ ਤੁਹਾਡੀ ਜੀ।
ਉਹ ਆ ਪੰਜਾਬ ਯੂਨੀਵਰਸਿਟੀ 'ਚ ਉਹ ਮੁੰਡਾ ਕਿਤੇ ਡੌਜ ਦੇ ਕੇ ਪੁਲਿਸ ਤੋਂ, ਮੇਰੇ ਸਿਕਿਉਰਿਟੀ ਤੋਂ, ਉਹ ਟਾਈ ਫੜ ਕੇ ਲਮਕ ਗਿਆ।
ਅੱਛਾ, ਪੰਜਾਬ ਯੂਨੀਵਰਸਿਟੀ 'ਚ। ਹਾਂ ਹਾਂ, ਨਹੀਂ ਤੁਸੀਂ ਮਤਲਬ ਸਟੇਜ ਤੋਂ ਭੱਜ ਰਹੇ ਸੀ, ਮਤਲਬ ਨਿਕਲੀਏ ਨਿਕਲੀਏ ਜਲਦੀ।
ਨੇ ਭੱਜ ਰਹੇ, ਮਤਲਬ ਸਟੇਜ ਤੋਂ ਇੱਕ ਵਾਰੀ ਪਰਫਾਰਮੈਂਸ ਹੁੰਦੀ ਆ ਤੇ ਮੂਵ ਕਰ ਲੈਂਦੇ, ਕਦੀ ਕਦੀ ਕੁਇਕਲੀ ਮੂਵ ਕਰਦੇ ਆ, ਭੱਜ ਨਹੀਂ ਸੀ ਰਿਹਾ।
ਬਿਲਕੁਲ ਜੀ, ਮੂੰਹ ਕਰ ਜੀ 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 ਜੀ।
ਉਹ ਫੜ ਕੇ ਲਟਕ ਹੀ ਗਿਆ।
ਅੱਛਾ ਜੀ।
ਉਹ ਮੇਰੀਆਂ ਅੱਖਾਂ ਬਾਹਰ, ਡੇਲੇ ਬਾਹਰ, ਉਹਨੂੰ ਫਿਰਨ। ਉਹ ਮੈਂ ਉਹਨੂੰ ਕਮਲਿਆ, ਉਹ ਪੁਲਿਸ ਵਾਲਿਆਂ ਨੇ ਫੜ ਲਿਆ। ਉਹ ਮੈਂ ਤੂੰ ਚਾਹੁੰਦਾ ਕਿ? ਕਹਿੰਦਾ ਟਾਈ। ਉਹ ਉਹਨੂੰ ਮੈਂ ਟਾਈ ਲਾਹ ਕੇ ਦਿੱਤੀ, ਬਾਅਦ ਚ ਮੇਰੇ ਸੌ ਰੁਪਏ ਧਰ ਗਿਆ ਤਲੀ ਤੇ, ਕਹਿੰਦਾ ਇੱਕ ਹੋਰ ਲੈ ਲਿਓ। ਮੈਂ ਕਿਹਾ ਇਹਨੂੰ ਕੰਜਰ ਦੇ ਨੂੰ ਕਿੱਦਾਂ ਪਤਾ ਕਿ ਸੌ ਰੁਪਏ ਦੀ ਹੁੰਦੀ ਕਿ।
ਐਡਾ ਫਨੀ ਬੰਦਾ ਵੇਖੋ, ਇਹ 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 ਫੈਨ ਹੁੰਦੇ ਨੇ।
ਠੀਕ ਹੈ, ਵਧੀਆ।
ਤੇ ਕੀ ਕੀ ਕਹਿਣਾ ਚਾਹੁੰਦੇ ਹੋ ਪੰਜਾਬੀ ਇੰਡਸਟਰੀ ਅੱਜ, ਜਿਵੇਂ ਆਪਣੇ ਬਾਬੂ ਸਿੰਘ ਮਾਨ ਜੀ ਕਹਿ ਰਹੇ ਸੀ, ਇੰਡਸਟਰੀ ਜਿਹੜੀ ਹੈਗੀ ਖੜੀ ਉੱਥੇ ਹੀ ਹੈ, ਪਰ ਜਿਹੜੇ ਇਹਨਾਂ ਦੇ ਇੱਕ ਲੀਰਿਕਸ ਹੈਗੇ ਨੇ ਉਹ ਅੱਜ ਵੀ ਇੰਨੇ ਪੁਰਾਣੇ ਗਾ ਰਹੇ ਨੇ ਜਾਂ ਲਿਖ ਰਹੇ ਨੇ, ਉਹਨਾਂ ਦੇ ਲਿਖੀਆਂ ਕਲਮਾਂ ਤੁਸੀਂ ਗਾਈਆਂ ਨੇ ਵੀ ਉਹ ਅੱਜ ਵੀ ਓਨੇ ਹੀ ਲੋਕ ਸੁਣਦੇ ਤੁਹਾਡੀ ਗਾਇਕੀ, ਵੱਡੇ ਵੀ ਸੁਣਦੇ ਨੇ ਤੇ ਛੋਟੇ ਵੀ ਸੁਣਦੇ ਨੇ।
ਐਕਚੁਅਲੀ ਪਹਿਲੀ ਗੱਲ ਤੇ ਮੌਜੂਦਾ ਵਰਤਮਾਨ 'ਚ ਸਾਰਾ ਕੁਝ ਵੀ ਖਰਾਬ ਨਹੀਂ ਹੈ,
ਹੂੰ
ਪੂਰਾ ਕੁਨਬਾ ਥੋੜ੍ਹੀ ਖਰਾਬ ਹੈ, ਕੁਝ ਚੀਜ਼ਾਂ ਬਿਹਤਰ ਹੋ ਰਹੀਆਂ।
ਹੂੰ ਹੂੰ
ਇੱਕ ਇੰਗਲਿਸ਼ ਦੀ ਬਹੁਤ ਅੱਛੀ ਸੇਇੰਗ ਹੈ, "The world is known for special people and special people are very few."
ਜੀ। ਹੂੰ ਹੂੰ
ਇੱਕ ਵਿਸ਼ੇਸ਼ ਜਿਹੜਾ ਤਬਕਾ ਨਾ, ਉਹ ਉਹਦੀ ਐਨਰਜੀ ਇਸ ਦੁਨੀਆ ਨੂੰ ਪੂਰੀ ਮੇਨਟੇਨ ਰੱਖਦੀ ਹੈ ਔਰ ਉਹ ਹਰ ਥਾਂ ਨਹੀਂ ਪਾਏ ਜਾਂਦੇ।
ਹੂੰ ਹੂੰ ਹੂੰ
ਲੇਕਿਨ ਮੌਜੂਦਾ ਤੌਰ 'ਤੇ ਜਿਹੜੇ ਜਿੱਥੇ ਜੋ ਵੀ ਗੀਤ ਸੰਗੀਤ ਹੋ ਰਿਹਾ ਪੰਜਾਬੀ 'ਚ, ਉਹ ਸਾਰਾ ਪੂਰਾ ਕੁਣਬਾ ਨਹੀਂ ਖਰਾਬ ਯਾਰ।
ਹੂੰ ਹੂੰ ਹੂੰ
ਚੰਗੇ ਆਰਟਿਸਟ ਮੈਂ ਹੁਣ ਕਿਸੇ ਚਾਰ ਪੰਜ ਦੇ ਨਾਂ ਲੈ ਲਏ ਤੇ ਦੂਜਾ ਦੇ ਨਹੀਂ ਲਏ ਤੇ ਉਹ ਕੰਮ ਖਰਾਬ ਹੋ ਜਾਣਾ, ਪਰ ਹੈਗੇ ਆ।
ਹੂੰ ਹੂੰ ਨਹੀਂ, ਬਿਲਕੁਲ।
ਲੇਕਿਨ ਦੂਜੀ ਗੱਲ ਹੈ ਉਹਨਾਂ ਦੀ ਆਪਣੀ ਮੌਜ, ਉਹਨਾਂ ਦੀ ਆਪਣੀ ਮੌਜ, ਉਹ ਉਹ ਕੀ ਪਰੋਸਦੇ ਨੇ।
ਹੂੰ ਹੂੰ
ਤੁਸੀਂ ਉਹਨਾਂ ਨੂੰ ਕੋਈ ਸਖਤੀ ਥੋੜ੍ਹੀ ਕਰ ਸਕਦੇ ਕਿ ਤੁਸੀਂ ਆਹ ਨਹੀਂ ਗਾ ਤੇ ਆਹ ਗਾ।
ਹੂੰ ਹੂੰ ਹੂੰ
ਉਹਨਾਂ ਦਾ ਆਪਣਾ ਮੌਜ ਹੈ, ਠੀਕ ਹੈ, ਐਸ਼ ਕਰਨ ਆਪਣਾ।
ਇਹ ਇੱਕ ਵਾਰੀ ਸਰ ਦਾ ਅਸੀਂ ਦਿਖਾਉਂਦੇ ਹਾਂ ਵੀ ਇਹਨਾਂ ਦੀ ਡਰੈਸਿੰਗ ਸੈਂਸ ਦਿਖਾਉਂਦੇ ਹਾਂ। ਸਾਨੂੰ ਬੂਟ ਬੜੇ ਪਸੰਦ ਆਏ ਕਿ ਇਹ ਸ਼ੌਂਕ ਹੈਗੇ ਨੇ, ਦੇਖੋ ਕਿਆ ਬਾਤ ਹੈ, ਨਵੀਂ ਹੈ।
ਨਹੀਂ, ਮੈਨੂੰ I love talent and combination of style.
ਹੂੰ
Talent ਤੇ ਸਟਾਈਲ ਦਾ ਕੰਬੀਨੇਸ਼ਨ ਮੈਨੂੰ ਵਧੀਆ ਲੱਗਦਾ ਮੈਨੂੰ, ਆਈ ਲਵ that.
ਹੂੰ ਮਾਪੇ ਜਾਂ ਬਾਪ ਤੁਹਾਨੂੰ ਛੋਟੇ ਹੁੰਦੇ ਬਬਲੂ ਕਹਿੰਦੇ ਹੁੰਦੇ ਸੀ?
ਪੂਰਾ ਪੰਜਾਬ ਹੀ ਮੈਨੂੰ ਬਬਲੂ ਕਹਿੰਦਾ, ਮੈਨੂੰ ਸੁਖਵਿੰਦਰ ਤਾਂ ਹੁਣ ਹੀ ਕਹਿਣ ਲੱਗ ਪਏ ਕਦੇ ਵਿੱਚ ਵਿੱਚ ਜੇ।
ਅੱਛਾ। ਹੂੰ ਹੂੰ
ਪੂਰਾ ਪੰਜਾਬ ਹੀ ਮੈਨੂੰ ਬਬਲੂ ਹੀ ਦੇ ਨਾਂ ਤੇ ਜਾਣਦਾ ਅੱਜ ਵੀ।
ਹੂੰ ਹੂੰ
ਓਏ ਬਬਲੂ ਇੱਧਰ ਆ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਹਾਂ ਮੈਂ ਬਬਲੂ ਸਾਰਿਆਂ ਵਾਸਤੇ, ਸਾਰੇ ਦੋਸਤ।
ਉਹਨਾਂ ਵਾਸਤੇ ਬਬਲੂ ਹੀ ਹੈ। Thank you so much, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਹੈ ਜੀ।
Most welcome, thank you very ਨਹੀਂ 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 thank you very much, most welcome and wish you all the best, good luck to you all.
ਮਾਨਸਿਕ ਸ਼ਕਤੀ ਨਾਲ ਬਹਿਣਾ ਹੀ ਬਹੁਤ ਔਖਾ ਹੁੰਦਾ ਜਿਹਨਾਂ ਨਾਲ ਅਸੀਂ ਗੱਲਾਂ ਬਾਤਾਂ ਕੀਤੀਆਂ ਅੱਜ। ਸੋ ਸਾਡੇ ਨਾਲ Sukhwinder Singh, ਜਿਨ੍ਹਾਂ ਦੀ ਆਵਾਜ਼ ਬੁਲੰਦ ਆਵਾਜ਼, ਅਸੀਂ ਜਿਨ੍ਹਾਂ ਦੇ ਹਰ ਕੋਈ ਕਾਇਲ ਹੈਗਾ। ਸੋ ਜੁੜੇ ਡੇਲੀ ਪੋਸਟ ਪੰਜਾਬੀ ਦੇ ਪਰਸਨ ਦਲੇਰ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ।